ਗੁਆਚੇ ਵਰਤਮਾਨ 'ਚ ਲੰਘ ਗਏ ਇੱਕ ਹੋਰ ਪੜਾਅ। ਕਲਮ ਹੱਥੀਂ ਲੈਣ ਤੱਕ ਲੰਮੀ ਸਾਧਨਾ। ਕਦੇ ਢਹਿ ਪੈਂਦੀ ਹੱਥੋਂ, ਕਦੇ ਸਿਰਹਾਣੇ ਥੱਲੇ ਸਰਕ ਜਾਂਦੀ, ਕਦੇ ਛਾਲ ਮਾਰ ਪਲੰਘ ਉਲੰਘ ਜਾਂਦੀ। ਕੇਵਲ ਹੱਥਾਂ ਤੋਂ ਹੀ ਨਹੀਂ ਸੀ ਪਰੇ, ਮਨੋਂ ਵੀ ਕਿਤੇ ਦੂਰ, ਬਹੁਤ ਹੀ ਦੂਰ। ਕਿਸੇ ਹੋਰ ਹੀ ਸੋਚ ਨੂੰ ਸੋਚਦੀ, ਕਿਸੇ ਹੋਰ ਹੀ ਗੀਤ ਨੂੰ ਗੁਣਗੁਣਾਉਂਦੀ, ਹੋਰ ਦੀ ਬਾਤ ਸੁਣਦੀ, ਕਦੇ ਹੋਰ ਹੀ ਬਾਤ ਪਾਉਂਦੀ। ਹਰ ਪੈਰ ਪੁੱਟਣ ਤੋਂ ਪਹਿਲਾਂ ਜਿਵੇਂ ਝਿਜਕ ਝਿਜਕ ਜਾਂਦੀ। ਹੌਲੀ ਹੌਲੀ ਪੱਤਾ ਪੱਤਾ ਹੋ ਜੋ ਝੜ ਗਏ, ਨਵੇਂ ਰੂਪ ਵਿੱਚ ਪੁੰਗਰਨ ਲਈ ਕੋਂਪਲਾਂ ਉਹਨਾਂ ਦੀਆਂ, ਇੱਥੇ ਹੀ ਸਭ ਬਿਨਸਦਾ ਮੁੜ ਪੁੰਗਰ ਪੈਣ ਨੂੰ। ਸਵਾਰਥ ਤੋਂ ਪਰਾਂ ਬੀਤਿਆ ਨਵੇਂ ਦਾ ਭੋਜਨ ਹੋ। ਇਸ ਕੁਦਰਤੀ ਚੋਜ ਨੇ ਮੁੜ ਮੁੜ ਨਵੇਂ ਅਰਥ ਘੜੇ, ਅਚਰਜ ਭਰੇ। ਗੁਜ਼ਰ ਕੇ ਬੀਤੇ ਦਾ ਭੋਜਨ ਹੋ ਵਰਤ ਜਾਣਾ ਕਿੰਨਾ ਸਹਿਜ ਹੈ, ਪਰ ਕਿਉਂ ਨਹੀਂ ਸਮਝਦੇ ਨਿੱਕਾ ਜਿਹਾ ਭੇਤ।